ਇੱਕ ਵਾਰ ਨਾ ਇੱਕ ਦਰੱਖਤ ਹੁੰਦਾ ਹੈ ਤੇ ਉਹਦੇ ਕੋਲ ਦੀ ਨਾ ਇੱਕ ਰਸਤਾ ਲੰਘਦਾ ਹੁੰਦਾ ਹੈ। ਤੇ ਇੱਕ ਦਿਨ ਨਾ ਇੱਕ ਛੋਟਾ ਜਿਹਾ ਬੱਚਾ ਰੋਂਦਾ ਰੋਂਦਾ ਉਸ ਰਸਤੇ ਤੋਂ ਲੰਘ ਰਿਹਾ ਹੁੰਦਾ ਹੈ ਤੇ ਜਦੋਂ ਉਹ ਦਰੱਖਤ ਕੋਲ ਆਉਂਦਾ ਹੈ ਤੇ ਦਰੱਖਤ ਉਸ ਬੱਚੇ ਨੂੰ ਉਹਦੇ ਰੋਣ ਦਾ ਕਾਰਨ ਪੁੱਛਦਾ ਹੈ। ਉਹਨੂੰ ਪੁੱਛਦਾ ਕਿ ਤੂੰ ਰੋਨਾ ਕਿਉਂ ਹੈ? ਤੇ ਉਹ ਬੱਚਾ ਰੋਂਦਾ ਰੋਂਦਾ ਉਸ ਦਰੱਖਤ ਨੂੰ ਦੱਸਦਾ ਕਿ ਮੇਰੇ ਜਿੰਨੇ ਵੀ ਫਰੈਂਡ ਨੇ, ਜਿੰਨੇ ਵੀ ਮੇਰੇ ਯਾਰ ਮਿੱਤਰ ਨੇ, ਉਹਨਾਂ ਸਾਰਿਆਂ ਕੋਲ ਖੇਡਣ ਵਾਸਤੇ ਵਧੀਆ ਖਿਡੌਣੇ ਨੇ ਤੇ ਮੇਰੇ ਕੋਲ ਖੇਡਣ ਵਾਸਤੇ ਉਹ ਖਿਡੌਣੇ ਹੈ ਨਹੀਂ, ਇਸ ਕਰਕੇ ਮੈਂ ਰੋ ਰਿਹਾ। ਤੇ ਦਰੱਖਤ ਨੂੰ ਉਸ ਬੱਚੇ ਤੇ ਬੜਾ ਤਰਸ ਆਉਂਦਾ ਹੈ ਤੇ ਉਹ ਬੱਚੇ ਨੂੰ ਕਹਿੰਦਾ ਕਿ ਮੇਰੇ ਕੋਲ ਤੈਨੂੰ ਦੇਣ ਵਾਸਤੇ ਉਹ ਖਿਡੌਣੇ ਤਾਂ ਹੈ ਨਹੀਂ, ਪਰ ਤੂੰ ਇਸ ਤਰ੍ਹਾਂ ਕਰ, ਮੈਨੂੰ ਉੱਪਰੋਂ ਉੱਪਰੋਂ ਕੱਟ ਲਾ ਔਰ ਉਹਦੀ ਜਿਹੜੀ ਲੱਕੜ ਹੋਊਗੀ ਉਹਨੂੰ ਤੂੰ ਬਾਜ਼ਾਰ 'ਚ ਵੇਚ ਦੀਂ, ਜਿਹੜੇ ਵੀ ਤੈਨੂੰ ਉਹਦੇ ਪੈਸੇ ਮਿਲਣਗੇ ਤਾਂ ਉਹਨਾਂ 'ਚ ਤੂੰ ਆਪਣੇ ਖਿਡੌਣੇ ਖਰੀਦ ਲਈਂ। ਤੇ ਉਹ ਬੱਚਾ ਉਸੇ ਤਰ੍ਹਾਂ ਹੀ ਕਰਦਾ ਜੀ, ਉਹ ਦਰੱਖਤ ਨੂੰ ਉੱਪਰੋਂ ਉੱਪਰੋਂ ਕੱਟ ਲੈਂਦਾ ਤੇ ਉਹਨੂੰ ਕੱਟ ਕੇ ਬਾਜ਼ਾਰ 'ਚ ਵੇਚ ਦਿੰਦਾ ਤੇ ਜਿਹੜੇ ਉਹਦੇ ਪੈਸੇ ਮਿਲਦੇ ਆ ਉਹਨਾਂ ਨਾਲ ਉਹ ਆਪਣੇ ਖਿਡੌਣੇ ਖਰੀਦ ਲੈਂਦਾ। ਤੇ ਇਸ ਤਰ੍ਹਾਂ ਕੁਝ ਸਾਲ ਲੰਘਦੇ, ਉਹ ਬੱਚਾ 8-9 ਸਾਲ ਦਾ ਹੋ ਜਾਂਦਾ ਹੈ ਤੇ ਇੱਕ ਦਿਨ ਫੇਰ ਉਹ ਰੋਂਦਾ ਰੋਂਦਾ ਉਸ ਦਰੱਖਤ ਕੋਲ ਫੇਰ ਆਉਂਦਾ ਹੈ ਤੇ ਫੇਰ ਉਹ ਦਰੱਖਤ ਉਸ ਬੱਚੇ ਨੂੰ ਪੁੱਛਦਾ ਕਿ ਤੂੰ ਅੱਜ ਕਿਉਂ ਰੋਨਾ ਹੈ? ਤੇ ਫੇਰ ਉਹ ਬੱਚਾ ਉਸ ਦਰੱਖਤ ਨੂੰ ਰੋਂਦੇ ਰੋਂਦੇ ਦੱਸਦਾ ਹੈ ਕਿ ਮੇਰੇ ਜਿੰਨੇ ਵੀ ਫਰੈਂਡ ਨੇ, ਜਿੰਨੇ ਵੀ ਮੇਰੇ ਯਾਰ ਮਿੱਤਰ ਨੇ, ਉਹਨਾਂ ਸਾਰਿਆਂ ਕੋਲ ਵਧੀਆ ਸਕੂਲ ਬੈਗ ਆ, ਵਧੀਆ ਉਹਨਾਂ ਕੋਲ ਕਾਪੀਆਂ ਕਿਤਾਬਾਂ ਤੇ ਉਹਨਾਂ ਕੋਲ ਸਕੂਲ ਜਾਣ ਵਾਸਤੇ ਵਧੀਆ ਸਾਈਕਲ ਨੇ ਤੇ ਮੇਰੇ ਕੋਲ ਇਹ ਸਾਰੀਆਂ ਚੀਜ਼ਾਂ ਹੈ ਨਹੀਂ ਤੇ ਇਸ ਕਰਕੇ ਮੈਂ ਰੋ ਰਿਹਾ। ਤੇ ਫਿਰ ਉਹ ਦਰੱਖਤ ਨੂੰ ਉਸ ਬੱਚੇ ਤੇ ਬੜਾ ਤਰਸ ਆਉਂਦਾ ਹੈ ਤੇ ਉਹ ਦਰੱਖਤ ਉਸ ਬੱਚੇ ਨੂੰ ਕਹਿੰਦਾ ਕਿ ਮੇਰੇ ਕੋਲ ਤੈਨੂੰ ਦੇਣ ਵਾਸਤੇ ਇਹ ਸਾਰੀਆਂ ਚੀਜ਼ਾਂ ਤਾਂ ਹੈ ਨਹੀਂ, ਪਰ ਤੂੰ ਇਸ ਤਰ੍ਹਾਂ ਕਰ, ਮੈਨੂੰ ਕੱਟ ਲਾ ਔਰ ਉਹਨੂੰ ਕੱਟਣ ਤੋਂ ਬਾਅਦ ਜਿਹੜੀ ਉਹ ਲੱਕੜ ਹੋਏਗੀ ਉਹਨੂੰ ਬਾਜ਼ਾਰ 'ਚ ਜਾ ਕੇ ਵੇਚ ਦੀਂ, ਜਿਹੜੇ ਤੈਨੂੰ ਉਹਦੇ ਪੈਸੇ ਮਿਲਣਗੇ ਤੂੰ ਉਹਦੀਆਂ ਉਹ ਆਪਣੀਆਂ ਚੀਜ਼ਾਂ ਖਰੀਦ ਲਈਂ। ਤੇ ਉਹ ਬੱਚਾ ਇਸ ਤਰ੍ਹਾਂ ਹੀ ਕਰਦਾ ਜੀ, ਉਹ ਦਰੱਖਤ ਨੂੰ ਅੱਧ ਵਿਚਾਲਿਓਂ ਕੱਟ ਲੈਂਦਾ ਤੇ ਜਿਹੜੀ ਉਹਦੀ ਲੱਕੜ ਹੁੰਦੀ ਉਹਨੂੰ ਬਾਜ਼ਾਰ 'ਚ ਜਾ ਕੇ ਵੇਚ ਦਿੰਦਾ ਤੇ ਜਿਹੜੇ ਉਹਦੇ ਪੈਸੇ ਮਿਲਦੇ ਆ ਉਹਦੀਆਂ ਆਪਣੀਆਂ ਕਿਤਾਬਾਂ, ਸਕੂਲ ਬੈਗ ਤੇ ਆਪਣੀ ਸਾਈਕਲ, ਉਹ ਸਾਰਾ ਕੁਝ ਖਰੀਦ ਲੈਂਦਾ ਹੈ। ਤੇ ਕੁਝ ਹੋਰ ਸਾਲ ਲੰਘਦੇ ਜੀ, ਉਹ ਮੁੰਡਾ 20-21 ਸਾਲ ਦਾ ਹੋ ਜਾਂਦਾ ਹੈ ਤੇ ਫਿਰ ਇੱਕ ਦਿਨ ਰੋਂਦਾ ਰੋਂਦਾ ਉਸ ਦਰੱਖਤ ਕੋਲ ਦੀ ਲੰਘਦਾ ਹੈ। ਤੇ ਫਿਰ ਜਦੋਂ ਉੱਥੋਂ ਦੀ ਰੋਂਦਾ ਉੱਥੋਂ ਦੀ ਲੰਘਦਾ ਹੈ ਤੇ ਦਰੱਖਤ ਨੂੰ ਪੁੱਛਦਾ ਕਿ ਤੂੰ ਅੱਜ ਕਿਉਂ ਰੋ ਰਿਹਾ? ਤੇ ਉਹ ਬੱਚਾ ਫਿਰ ਉਸ ਦਰੱਖਤ ਨੂੰ ਦੱਸਦਾ ਹੈ ਕਿ ਮੇਰੇ ਜਿੰਨੇ ਵੀ ਫਰੈਂਡ ਨੇ, ਜਿੰਨੇ ਵੀ ਮੇਰੇ ਯਾਰ ਮਿੱਤਰ ਨੇ, ਉਹਨਾਂ ਕੋਲ ਕਾਲਜ ਜਾਣ ਵਾਸਤੇ ਵਧੀਆ ਬਾਈਕ ਹੈ, ਵਧੀਆ ਉਹਨਾਂ ਕੋਲ ਮੋਟਰਸਾਈਕਲ ਹੈ, ਵਧੀਆ ਉਹਨਾਂ ਦੇ ਕੱਪੜੇ ਪਾਏ ਆ, ਵਧੀਆ ਉਹਨਾਂ ਕੋਲ ਮਹਿੰਗੇ ਮੋਬਾਈਲ ਫੋਨ ਹੈ। ਮੈਨੂੰ ਵੀ ਇਹ ਸਾਰੀਆਂ ਚੀਜ਼ਾਂ ਚਾਹੀਦੀਆਂ ਤੇ ਮੇਰੇ ਕੋਲ ਇਹ ਚੀਜ਼ਾਂ ਖਰੀਦਣ ਵਾਸਤੇ ਪੈਸੇ ਹੈ ਨਹੀਂ, ਇਸ ਕਰਕੇ ਮੈਂ ਰੋ ਰਿਹਾ। ਤੇ ਫਿਰ ਉਹ ਦਰੱਖਤ ਨੂੰ ਬੜਾ ਉਸ ਬੱਚੇ ਤੇ ਤਰਸ ਆਉਂਦਾ ਹੈ ਤੇ ਉਹ ਦਰੱਖਤ ਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਰ, ਮੈਨੂੰ ਤਣੇ ਤੱਕ ਕੱਟ ਲਾ ਔਰ ਉਸ ਕੱਟਣ ਤੋਂ ਬਾਅਦ ਜਿਹੜੀ ਉਹ ਲੱਕੜ ਹੋਏਗੀ ਉਹਨੂੰ ਤੂੰ ਜਾ ਕੇ ਬਾਜ਼ਾਰ 'ਚ ਵੇਚ ਦੀਂ, ਜਿਹੜੇ ਤੈਨੂੰ ਉਹਦੇ ਪੈਸੇ ਮਿਲਣਗੇ ਤਾਂ ਉਹਨਾਂ ਦੀਆਂ ਤੂੰ ਆਪਣੀਆਂ ਉਹ ਚੀਜ਼ਾਂ ਖਰੀਦ ਲਈਂ। ਉਹ ਬੱਚਾ ਉਸੇ ਤਰ੍ਹਾਂ ਹੀ ਕਰਦਾ ਜੀ, ਉਸ ਦਰੱਖਤ ਨੂੰ ਤਣੇ ਤੱਕ ਵੱਢ ਲੈਂਦਾ ਤੇ ਉਹਨੂੰ ਜਾ ਕੇ ਬਾਜ਼ਾਰ 'ਚ ਵੇਚ ਦਿੰਦਾ। ਜਿਹੜੇ ਉਹਦੇ ਪੈਸੇ ਮਿਲਦੇ ਆ ਉਹਦੇ ਆਪਦੀਆਂ ਚੀਜ਼ਾਂ, ਮੋਟਰਸਾਈਕਲ, ਵਧੀਆ ਕੱਪੜੇ, ਵਧੀਆ ਮਹਿੰਗਾ ਮੋਬਾਈਲ ਫੋਨ ਖਰੀਦ ਲੈਂਦਾ ਤੇ ਵਧੀਆ ਚਲੋ ਉਹਦਾ ਟਾਈਮ ਪਾਸ ਹੋ ਜਾਂਦਾ। ਤੇ ਅੱਗੇ ਜਾ ਕੇ ਫਿਰ ਜੀ ਉਹ ਥੋੜ੍ਹਾ ਹੋਰ ਸਾਲ ਲੰਘਦੇ ਆ ਤੇ ਉਹ ਬੱਚਾ ਨਾ ਦਾ ਵਿਆਹ ਹੋ ਜਾਂਦਾ ਤੇ ਉਹਦੇ ਬੱਚੇ ਵੀ ਹੋ ਜਾਂਦੇ ਆ। ਤੇ ਫਿਰ ਇੱਕ ਦਿਨ ਰੋਂਦਾ ਹੋਇਆ ਉਸ ਦਰੱਖਤ ਕੋਲ ਦੀ ਲੰਘਦਾ ਹੈ ਤੇ ਦਰੱਖਤ ਨੂੰ ਪੁੱਛਦਾ ਕਿ ਤੂੰ ਅੱਜ ਕਿਉਂ ਰੋ ਰਿਹਾ? ਤੇ ਉਹ ਰੋਂਦਾ ਰੋਂਦਾ ਉਹ ਬੱਚਾ ਦੱਸਦਾ ਕਿ ਮੇਰਾ ਵਿਆਹ ਹੋ ਗਿਆ, ਮੇਰੇ ਸਿਰ ਤੇ ਕਬੀਲਦਾਰੀ ਪੈ ਗਈ, ਮੇਰੇ ਬੱਚੇ ਵੀ ਹੋ ਗਏ, ਤੇ ਜਿਹੜੀਆਂ ਪਿੱਛੇ ਜ਼ਰੂਰਤਾਂ ਮੈਂ ਪੂਰੀਆਂ ਕੀਤੀਆਂ, ਅੱਜ ਉਹ ਬੱਚੇ ਮੇਰੇ ਤੋਂ ਵੀ ਉਹ ਸਾਰੀਆਂ ਜ਼ਰੂਰਤਾਂ ਭਾਲਦੇ ਆ ਤੇ ਮੇਰੇ ਕੋਲ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਪੈਸੇ ਹੈ ਨਹੀਂ, ਇਸ ਕਰਕੇ ਮੈਂ ਰੋ ਰਿਹਾ। ਤੇ ਦਰੱਖਤ ਉਹਦੇ ਕੋਲ, ਦਰੱਖਤ ਨੂੰ ਕਹਿੰਦਾ ਕਿ ਅੱਜ ਮੇਰੇ ਕੋਲ ਤੈਨੂੰ ਦੇਣ ਵਾਸਤੇ ਕੁਝ ਵੀ ਹੈ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਕੱਟ-ਕੱਟ ਕੇ ਤੂੰ ਮੇਰੀ ਸਾਰੀ ਲੱਕੜ ਵੇਚ ਵੇਚ ਕੇ ਇਹ ਸਾਰੀਆਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ ਚੁੱਕਿਆ, ਇਸ ਕਰਕੇ ਮੇਰੇ ਕੋਲ ਅੱਜ ਤੈਨੂੰ ਦੇਣ ਵਾਸਤੇ ਕੁਝ ਵੀ ਹੈ ਨਹੀਂ। ਤਾਂ ਕਹਾਣੀ ਸਿਰਫ ਇੰਨੀ ਹੈ ਜੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਦਰੱਖਤ ਕੌਣ ਹੈ? ਇਹ ਦਰੱਖਤ ਆਪਣੇ ਮਾਪੇ ਆ, ਆਪਣੇ ਪੇਰੈਂਟਸ ਆ। ਤੇ ਆਪਾਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਸਮੇਂ-ਸਮੇਂ ਤੇ ਆਪਾਂ ਨੂੰ ਇਹਨਾਂ ਇਸੇ ਤਰ੍ਹਾਂ ਹੀ ਕੱਟਦੇ ਰਹਿੰਦੇ ਹਾਂ। ਤੇ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਇੱਕ ਟਾਈਮ ਤੇ ਆ ਕੇ ਇਹਨਾਂ ਨੂੰ ਕੱਟਣਾ ਬੰਦ ਕਰ ਦੇਣਾ ਚਾਹੀਦਾ ਹੈ? ਤੁਸੀਂ ਇਹ ਦੇਖੋ ਵੀ ਜਦੋਂ ਦੀ ਆਪਣੀ ਸੁਰਤ ਸੰਭਲੀ ਆ, ਇਹ ਲਗਾਤਾਰ ਕੰਮ ਕਰਦੇ ਆ ਰਹੇ ਆ ਔਰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਆ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਟਾਈਮ ਤੇ ਆ ਕੇ ਆਪਾਂ ਨੂੰ ਵੀ ਇਹਨਾਂ ਦੀ ਜ਼ਰੂਰਤ ਦੇਖਣੀ ਚਾਹੀਦੀ ਹੈ? ਤੁਸੀਂ ਇਹ ਦੇਖੋ, ਜਦੋਂ ਇੱਕ ਮਾਤਾ-ਪਿਤਾ ਆਪਣੇ ਬੱਚੇ ਨੂੰ ਸਕੂਲ 'ਚ ਪੜ੍ਹਨ ਲਾਉਂਦੇ ਆ ਨਾ, 2-4 ਸਾਲ ਦੇ ਬੱਚੇ ਨੂੰ ਪੜ੍ਹਨ ਲਾਉਂਦੇ ਆ, ਉਦੋਂ ਹੀ ਆਪਣੇ ਮਾਤਾ-ਪਿਤਾ ਆਪਣੇ ਵਿੱਚ ਆਪਣੇ ਸੁਪਨੇ ਦੇਖਣਾ ਸਟਾਰਟ ਕਰਦੇ ਕਿ ਅਸੀਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਇਸ ਕਾਬਿਲ ਕਰਾਂਗੇ ਤੇ ਉਹਨੂੰ ਇੱਕ ਵਧੀਆ ਰੁਤਬੇ ਤੇ ਲੈ ਕੇ ਆਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਉਹ ਸਾਡਾ ਸਹਾਰਾ ਬਣ ਸਕੇ। ਤੇ ਆਪਾਂ ਉਸ ਲੈਵਲ ਤੇ ਆ ਕੇ ਵੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟਦੇ ਰਹਿੰਦੇ ਹਾਂ ਕਿ ਆਪਣੇ ਵਾਸਤੇ ਇਸ ਤਰ੍ਹਾਂ ਕਰਨਾ ਸਹੀ ਹੈ? ਚਲੋ, ਜ਼ਰੂਰਤਾਂ ਪੂਰੀਆਂ ਵੀ ਆਪਣੇ ਮਾਪੇ ਹੀ ਕਰਨਗੇ, ਆਪਣੇ ਪੇਰੈਂਟਸ ਹੀ ਕਰਨਗੇ, ਪਰ ਉਹਨਾਂ ਦੇ ਵੀ ਜ਼ਿਹਨ ਵਿੱਚ ਹੁੰਦਾ ਕਿ ਇੱਕ ਦਿਨ ਸਾਡਾ ਧੀ ਪੁੱਤ ਸਾਨੂੰ ਆ ਕੇ ਆਖੇ, ਸਾਡੇ ਤੇ ਮੋਢੇ ਤੇ ਹੱਥ ਰੱਖ ਕੇ ਆਖੇ ਕਿ ਅੱਜ ਤੂੰ ਆਰਾਮ ਕਰ, ਅੱਜ ਸਾਰਾ ਕੰਮ ਮੈਂ ਕਰੂੰਗਾ। ਕੀ ਆਪਾਂ ਇਸ ਤਰ੍ਹਾਂ ਕਰਦੇ ਹਾਂ? ਤੇ ਚਲੋ, ਜੇ ਆਪਣੇ ਮਾਪੇ ਵੀ ਆਪਣੇ ਵਾਸਤੇ ਇੰਨਾ ਸਟਰਗਲ ਕਰਦੇ ਆ, ਇੰਨੀ ਮਿਹਨਤ ਮੁਸ਼ੱਕਤ ਕਰਦੇ ਆ, ਤੇ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਆਪਣੇ ਮਾਪਿਆਂ ਲਈ ਇਹ ਸਾਰਾ ਕੁਝ ਸੋਚੀਏ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੀਏ। ਤੇ ਆਪਾਂ ਉਹਨਾਂ ਦੇ ਬਜ਼ੁਰਗ ਹੋਣ ਤੇ ਵੀ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਕੱਟਦੇ ਰਹਿੰਦੇ ਹਾਂ। ਤਾਂ ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਇਹ ਮੈਸੇਜ ਦੇਣਾ ਚਾਹੁੰਦਾ ਕਿ ਆਪਣੇ ਮਾਤਾ-ਪਿਤਾ ਦੀ ਕਦਰ ਕਰੋ ਔਰ ਇੱਕ ਟਾਈਮ ਤੇ ਆ ਕੇ ਉਹਨਾਂ ਨੂੰ ਵੀ ਸਾਰੇ ਕੰਮਾਂ ਤੋਂ ਰਿਟਾਇਰਮੈਂਟ ਦਿਓ।
ਰਾਹ 'ਚ ਵਸਦੇ ਇਸ਼ਕੇ ਦੀ ਕੀਮਤ।